ਕੋਈ ਇਹਨਾਂ ਨੇ ਨਵਾਂ ਉਹ ਨਹੀਂ ਬਣਾਇਆ। ਉਸੇ ਦੇ ਵਿੱਚ ਇੱਕ ਕਮਰੇ 'ਚ ਕੰਧ ਕੱਢ ਕੇ ਮੂਹਰੇ ਰੰਗ ਰੋਗਨ ਕਰਕੇ bhagwant maan ਦੀ ਫੋਟੋ ਜ਼ਰੂਰ ਲਾਤੀ, ਕੱਪ ਦੀ ਲਵਾ ਲਈ।
ਉਹਦੇ ਗੇਟ ਗੂਟ ਲਾਤੇ। ਉਹ ਕਹਿੰਦੇ ਜੀ ਹੁਣ ਡਾਕਟਰ ਮੋਟਾ, ਗੇਟ ਛੋਟਾ ਰਹਿ ਗਿਆ। ਜੇ ਤਾਂ ਗੇਟ ਚੌੜਾ ਕਰਦੇ ਆ ਤਾਂ ਉਹਦਾ ਖਰਚਾ ਵੱਧ ਹੁੰਦਾ ਹੈ। ਉਹ ਡਾਕਟਰ ਦੇ ਥੋੜਾ ਥੋੜਾ ਰੰਦਾ ਜਿਹਾ ਲਵਾ ਆਉਂਦੇ ਨੇ, ਫੇਰ ਦੇਖਦੇ ਨੇ ਵੜ ਕੇ, ਉਹ ਫੇਰ ਨਹੀਂ ਵੜਦਾ।
ਅੱਜ ਤੱਕ ਤਾਂ ਡਾਕਟਰ ਭਾਈ ਪਿੰਡ 'ਚ ਆਇਆ ਨਹੀਂ, ਦੇਖੋ ਵੀ ਕੋਈ ਹਨੇਰੇ ਸਵੇਰੇ ਆਉਂਦਾ ਹੋਵੇ, ਤੜਕੇ ਸੁਨੇਹਾ ਲੰਘ ਜਾਂਦਾ ਹੋਵੇ।
ਤੁਹਾਡੇ ਸੁੱਤੇ ਸੁੱਤੇ ਦਵਾਈ ਦੇ ਜਾਂਦਾ ਹੋਵੇ।
ਹਾਂ ਹਾਂ ਹਾਂ।
ਸਾਡੇ ਵੀ ਇਹ mohalla clinic, ਮੈਂ ਦਵਾਈ ਲੈਣ ਗਿਆ ਸੀ, ਹਾਰਟ ਦਾ ਮਰੀਜ਼ ਆ ਮੈਂ, ਮੈਂ ਦਵਾਈ ਖਾਨਾ। ਜਦ ਮੈਂ ਉਹ ਡਾਕਟਰ ਨੂੰ ਦਵਾਈ ਦਿਖਾਈ, ਕਹਿੰਦਾ ਜੀ ਇਹ ਤਾਂ ਗੋਲੀਆਂ ਆਉਂਦੀਆਂ ਨਹੀਂ ਹਾਰਟ ਦੀਆਂ ਨੇ, ਫਿਰ ਹੋਰ ਦੂਈ ਗੋਲੀ ਸਿਰ ਦੁਖਦੇ ਦੀ ਗੋਲੀ ਅਸੀਂ ਕਰਨੀ ਹੈ ਬਾਈ।
ਡਿਸਪੈਂਸਰੀ ਹੈਗੀ ਸੀ ਸਾਡੇ, ਵੱਡੀ ਡਿਸਪੈਂਸਰੀ ਸੀ, ਉਹਨੂੰ ਇਹਨਾਂ ਨੇ mohalla clinic ਬਣਾਤਾ।
ਅੱਛਾ,
40 ਬਿਸਤਰਿਆਂ ਦਾ ਹਸਪਤਾਲ ਤੋਂ mohalla clinic ਬਣਾਤਾ।
ਟੈਸਟ ਕਰੇ, ਇੱਥੇ ਟੈਸਟ ਕੁਛ ਹੋਰ ਆ ਰਹੇ ਨੇ, ਜਿਹੜੀ ਅਸਲੀ ਲੈਬੋਰਟਰੀ ਤੋਂ ਕਰਾਉਂਦੇ ਆ ਉੱਥੇ ਕੁਛ ਹੋਰ ਆ ਰਹੇ ਨੇ, ਟੈਸਟਾਂ ਨਾਲ ਟੈਸਟ ਨਹੀਂ ਰਲਦਾ।
250 ਵਾਲਾ ਟੀਕਾ ਜੀ ਬਿਲਕੁਲ ਫ੍ਰੀ ਮਿਲਦਾ ਸੀ ਇੱਥੇ, ਇਹ ਸਰਕਾਰ ਤੋਂ ਪਹਿਲਾਂ ਡਿਸਪੈਂਸਰੀ ਚੋਂ ਜੀ।
ਡਿਸਪੈਂਸਰੀ ਤੋਂ। ਹਾਂਜੀ
ਸਾਡਾ ਜਵਾਬ ਯਾਰ, ਸਾਡੇ 6 ਮਹੀਨੇ ਹੋ ਗਏ ਉੱਥੇ ਕਹਿੰਦੇ ਉਹ ਬਣਾਉਣਾ ਡਿਸਪੈਂਸਰੀ, ਉਹਦੇ ਗੇਟ ਗੂਟ ਲਾਤੇ।
ਹਾਂ।
ਉਹ ਕਹਿੰਦੇ ਜੀ ਹੁਣ ਡਾਕਟਰ ਮੋਟਾ, ਗੇਟ ਛੋਟਾ ਰਹਿ ਗਿਆ। ਜੇ ਤਾਂ ਗੇਟ ਚੌੜਾ ਕਰਦੇ ਆ ਤਾਂ ਉਹਦਾ ਖਰਚਾ ਵੱਧ ਹੁੰਦਾ ਹੈ। ਉਹ ਡਾਕਟਰ ਦੇ ਥੋੜਾ ਥੋੜਾ ਰੰਦਾ ਜਿਹਾ ਲਵਾ ਆਉਂਦੇ ਨੇ, ਫੇਰ ਦੇਖਦੇ ਨੇ ਵੜ ਕੇ, ਉਹ ਫੇਰ ਨਹੀਂ ਵੜਦਾ। 6 ਮਹੀਨੇ ਹੋ ਗਏ 7। ਉਹ ਪਰਲੇ ਪਾਸੇ ਪੈਲਸ ਕੋਲੇ ਦੇਖ ਆਇਓ ਜਾ ਕੇ ਤੁਸੀਂ ਮੌਕਾ, ਆਹ ਕੁਛ ਹੋ ਰਿਹਾ ਸਾਡੇ।
ਉਹ ਤੇ ਦੇਖੋ ਸਾਡੇ ਪੈਲਸ ਬਣੀ ਹੋਈ ਸੀ, ਪੈਲਸ 'ਚ ਇੱਕ ਕਮਰਾ ਬਣਾਤਾ, ਪੈਲਸ ਬਣੀ ਹੋਈ ਹੈ ਸਾਡੇ ਉੱਧਰ, ਕੋਈ ਇਹਨਾਂ ਨੇ ਨਵਾਂ ਉਹ ਨਹੀਂ ਬਣਾਇਆ।
ਹਾਂਜੀ ਹਾਂਜੀ। ਕੀ ਦੁਬਾਰਾ ਦੱਸੋ, ਕੀ ਕਹਿ ਰਹੇ ਹੋ? ਹੂੰ।
ਉਸੇ ਦੇ ਵਿੱਚ ਇੱਕ ਕਮਰੇ 'ਚ ਕੰਧ ਕੱਢ ਕੇ ਮੂਹਰੇ ਰੰਗ ਰੋਗਨ ਕਰਕੇ bhagwant maan ਦੀ ਫੋਟੋ ਜ਼ਰੂਰ ਲਾਤੀ, ਕੱਪ ਦੀ ਲਵਾ ਲਈ।
ਫਿਰ ਉਹਨੂੰ ਕੀ ਕੀ ਬਣਾ ਕੇ ਦਿਖਾਤਾ?
ਉਹ ਬਣਾ ਕੇ ਦਿਖਾਤਾ ਵੀ ਡਿਸਪੈਂਸਰੀ ਤਿਆਰ ਹੈ ਜੀ।
ਅੱਛਾ,
ਹਾਂ, ਡਿਸਪੈਂਸਰੀ ਤਿਆਰ ਹੈ, ਮੂਹਰੇ ਉਹ ਜਿਵੇਂ ਡਾਕਟਰਾਂ ਦੇ ਉਹ ਹੁੰਦੀ ਲੱਗੀ ਹੋਈ, ਉਹ ਲੱਗੀ ਹੋਈ ਆ। ਹਾਂ, ਹੁਣ ਦੇਖੋ ਵੀ ਅੱਜ ਤੱਕ ਤਾਂ ਡਾਕਟਰ ਭਾਈ ਪਿੰਡ 'ਚ ਆਇਆ ਨਹੀਂ, ਦੇਖੋ ਵੀ ਕੋਈ ਹਨੇਰੇ ਸਵੇਰੇ ਆਉਂਦਾ ਹੋਵੇ, ਤੜਕੇ ਸੁਨੇਹਾ ਲੰਘ ਜਾਂਦਾ ਹੋਵੇ।
ਤੁਹਾਡੇ ਸੁੱਤੇ ਸੁੱਤੇ ਦਵਾਈ ਦੇ ਜਾਂਦਾ ਹੋਵੇ।
ਹਾਂ ਹਾਂ ਹਾਂ, ਇਹ ਦੇਖੋ ਜ਼ਰੂਰ ਹੋ ਸਕਦਾ ਵੀ ਨਾ ਪਤਾ ਲੱਗਦਾ ਹੋਵੇ, ਜਿਹੜੇ ਆਮ ਮਰੀਜ਼ ਨੇ, ਜਿਹੜੇ ਉਹਨਾਂ ਵਾਲੇ ਮਰੀਜ਼ ਨੇ, ਉਹਨਾਂ ਨੂੰ ਦਵਾਈ ਦੇ ਕੇ ਮੁੜ ਜਾਂਦਾ ਹੋਵੇ।
ਇੱਕ ਸਿਹਤ ਨੂੰ ਲੈ ਕੇ ਕਹਿੰਦੀ ਹੈ ਜੀ ਸਰਕਾਰ, ਕਹਿੰਦੇ ਵੀ ਸਰਕਾਰੀ ਹਸਪਤਾਲਾਂ ਦੇ ਅੰਦਰ ਦਵਾਈ ਮਿਲਣ ਲੱਗ ਗਈ ਹੁਣ, ਕਹਿੰਦੇ ਵੀ ਬਾਹਰੋਂ ਦਵਾਈ ਨਹੀਂ, ਪਰਚੀ ਬਾਹਰੋਂ ਨਹੀਂ ਕੋਈ ਵੀ ਦਵਾਈ ਲਿਖੂਗਾ। ਪਿੰਡਾਂ 'ਚ, ਸ਼ਹਿਰਾਂ 'ਚ ਕਹਿੰਦੇ mohalla clinic ਖੋਲ੍ਹ ਤੇ ਵੀ ਲੋਕ ਤਾਂ ਇਲਾਜ ਬਹੁਤ ਕਰਾ ਰਹੇ ਆ ਉੱਥੋਂ।
ਸਾਡੇ ਵੀ ਇਹ mohalla clinic, ਮੈਂ ਦਵਾਈ ਲੈਣ ਗਿਆ ਸੀ, ਹਾਰਟ ਦਾ ਮਰੀਜ਼ ਆ ਮੈਂ, ਮੈਂ ਦਵਾਈ ਖਾਨਾ।
ਹਾਂ,
ਜਦ ਮੈਂ ਉਹ ਡਾਕਟਰ ਨੂੰ ਦਵਾਈ ਦਿਖਾਈ, ਕਹਿੰਦਾ ਜੀ ਇਹ ਤਾਂ ਗੋਲੀਆਂ ਆਉਂਦੀਆਂ ਨਹੀਂ ਹਾਰਟ ਦੀਆਂ ਨੇ, ਫਿਰ ਹੋਰ ਦੂਈ ਗੋਲੀ ਸਿਰ ਦੁਖਦੇ ਦੀ ਗੋਲੀ ਅਸੀਂ ਕਰਨੀ ਹੈ ਬਾਈ।
ਜਿਹੜੀ ਚੀਜ਼ ਚਾਹੁੰਦੇ ਆ ਉਹ ਤਾਂ ਹੈ ਹੀ ਨਹੀਂ ਹੁਣ
ਦਵਾਈ ਜਿਹੜੀ ਚੀਜ਼ ਚਾਹੁੰਦੇ ਆ ਉਹ ਚੀਜ਼ ਮਿਲੇ। ਉਹ ਕਹੇ ਡਾਕਟਰ ਨੇ ਸਾਫ਼ ਜਵਾਬ ਦਿੱਤਾ, ਟੈਸਟ ਵੀ ਕਰੇ, ਟੈਸਟ ਕਰੇ, ਇੱਥੇ ਟੈਸਟ ਕੁਛ ਹੋਰ ਆ ਰਹੇ ਨੇ, ਜਿਹੜੀ ਅਸਲੀ ਲੈਬੋਰਟਰੀ ਤੋਂ ਕਰਾਉਂਦੇ ਆ ਉੱਥੇ ਕੁਛ ਹੋਰ ਆ ਰਹੇ ਨੇ, ਟੈਸਟਾਂ ਨਾਲ ਟੈਸਟ ਨਹੀਂ ਰਲਦਾ।
ਸਾਡੇ ਵਧੀਆ ਡਿਸਪੈਂਸਰੀ ਜੀ।
ਦੱਸੋ ਇੱਕ ਰਾਤ 'ਚ ਬਦਲ ਜਾਂਦਾ ਕੁਛ ਇਹ।
ਮਤਲਬ ਬੰਦਾ ਉਲਝ ਜਾਵੇ ਵੀ ਹੁਣ ਸਹੀ ਕਿਹੜਾ।
ਹਾਂ, ਇਹੀ ਗੱਲ ਅਸੀਂ ਕਹਿੰਦੇ ਆ ਵੀ ਦੇਖੋ ਠੀਕ ਹੈ, ਕਹਿੰਦੇ ਆ ਵੀ ਖੋਲ੍ਹੀਆਂ ਨੇ ਕਲੀਨਿੰਗਾਂ, ਤਾਂ ਇਹ ਖੋਲ੍ਹੀਆਂ ਨੇ, ਪਰਚੀ ਫਰੀ ਹੈ, ਬੁੜੀਆਂ ਵਗ ਜਾਂਦੇ ਨੇ ਵੀ ਹਾਂ ਮਿਲਦੀ ਹੈ। ਉੱਥੇ ਗੋਲੀਆਂ ਕੀ ਮਿਲਦੀਆਂ ਨੇ? ਸਿਰ ਦੁਖਦੇ ਦੀ ਗੋਲੀ ਹੈ, ਬੁਖਾਰ ਦੀ ਲੈ ਜਾ, ਹੋਰ ਜਾਂ ਪੀਣ ਵਾਲੀ ਖੰਘ ਵਾਲੀ ਸੀਸੀ ਲੈ ਜਾ, ਹੋਰ ਕੋਈ ਗੋਲੀ ਨਹੀਂ। ਮੈਂ ਹਾਰਟ ਦੀਆਂ 3 ਵਾਰੀ ਪੁੱਛ ਲਿਆ, ਮੈਨੂੰ ਤਾਂ ਕਿਸੇ ਨੇ ਦਿੱਤੀ ਨਹੀਂ ਭਾਈ। ਹੋਰ ਦੱਸ ਅਸੀਂ ਕਿੱਧਰ ਜਾਈਏ ਫਿਰ?
ਚੀਜ਼ ਦਾ ਕਲੀਨਿਕ ਦਾ ਮਤਲਬ ਤਾਂ ਇਹ ਹੈ ਵੀ ਹਰ ਇੱਕ ਚੀਜ਼ ਉੱਥੇ ਉਪਲਬਧ ਹੋਵੇ।
ਦੇਖੋ ਪੂਰੇ ਨਾ ਬਾਹਰ ਵੀ, ਪੰਜਾਬ ਤੋਂ ਬਾਹਰ ਜਾ ਕੇ ਵੀ ਇਹ ਚੀਜ਼ ਪ੍ਰਚਾਰੀ ਜਾਂਦੀ ਆ। ਕੇਜਰੀਵਾਲ ਕੱਲ੍ਹ ਪਰਸੋਂ ਜੇਲ੍ਹ ਤੋਂ ਆਏ, ਉਹਨਾਂ ਨੇ ਕਿਹਾ ਕਿ ਪੰਜਾਬ 'ਚ ਤਾਂ ਸਾਡੇ ਸਰਕਾਰ ਨੇ ਨੁਹਾਰ ਬਦਲਤੀ ਵੀ ਲੋਕਾਂ ਮਤਲਬ ਹੁਣ ਤੁਸੀਂ ਦੱਸ ਰਹੇ ਹੋ ਨਾ ਵੀ mohalla clinic ਜਾ ਕੇ ਤੁਹਾਡੇ ਨਾਲ ਕੀ ਹੋਇਆ।
ਹੈਗੀ ਹੈ, ਸਾਡੇ mohalla clinic ਹੈਗੀ।
ਹਾਂ,
ਮੈਂ ਤੈਨੂੰ ਉਹੀ ਗੱਲ ਪਹਿਲਾਂ ਵੀ ਦੱਸੀ ਆ, ਮੈਂ ਦਵਾਈ ਹੱਟ ਦਾ ਮਰੀਜ਼ ਆਂ, ਖਾਨਾ, ਮੈਨੂੰ ਕਿਸੇ ਨੇ ਕੁਛ ਨਹੀਂ ਦਿੱਤਾ।
ਦਵਾਈ ਹੋਰ ਦਿੱਤੀ ਤੁਹਾਨੂੰ?
ਦਿੰਦੇ ਹੀ ਨਹੀਂ
ਹੈਗੀ ਨਹੀਂ ਤੇ ਉਹ ਦਵਾਈ ਉਹਨੇ ਦਿੱਤੀ ਉਹ ਨਹੀਂ।
ਹੈ ਕਹਿੰਦੇ ਉਹ ਹੈ ਨਹੀਂ।
ਜਿਹੜੀ ਮਹਿੰਗੀ ਦਵਾਈ ਉਹ ਹੈ ਨਹੀਂ ਜੀ।
ਕਹਿੰਦਾ ਇਹ ਦਵਾਈ ਉਰੇ ਨਹੀਂ ਜੀ ਆਉਂਦੀ, ਹੋਰ ਦੱਸੋ ਕਿੱਥੇ ਆਊ ਫਿਰ?
ਅੱਛਾ, ਪਹਿਲਾਂ ਪਿੰਡ 'ਚ ਕੋਈ ਡਿਸਪੈਂਸਰੀ ਨਹੀਂ ਸੀ?
ਹੈਗੀ ਤੀ।
ਹੈਗੀ ਸੀ ਡਿਸਪੈਂਸਰੀ,
ਹਾਂ।
ਇਹੀ ਚੱਲ ਰਹੀ ਸੀ ਜੀ।
ਉਸੇ ਨੂੰ ਅਪਗ੍ਰੇਡ ਕਰਿਆ।
ਡਿਸਪੈਂਸਰੀ ਹੈਗੀ ਸੀ ਸਾਡੇ, ਵੱਡੀ ਡਿਸਪੈਂਸਰੀ ਸੀ, ਉਹਨੂੰ ਇਹਨਾਂ ਨੇ mohalla clinic ਬਣਾਤਾ।
40 ਬਿਸਤਰੇ ਦਾ ਹਸਪਤਾਲ
ਅੱਛਾ,
40 ਬਿਸਤਰਿਆਂ ਦਾ ਹਸਪਤਾਲ ਤੋਂ mohalla clinic ਬਣਾਤਾ। ਜਿਹੜੀ ਬੜੀ ਸੀ ਉਹਨੂੰ ਛੋਟੀ ਬਣਾਤੀ। ਪਿੰਡ ਨਗਰ ਕਿੱਡਾ ਹੈ ਤੇ ਉਹਦੇ 'ਚ ਬਣਾਤਾ ਛੋਟਾ ਜੀ।
ਨਹੀਂ ਫਿਰ ਇਹ ਮਤਲਬ ਇਹ ਤਾਂ ਸਮਝ ਨਹੀਂ ਆਈ ਵੀ ਚੀਜ਼ ਨੂੰ ਜਿਹੜੀ ਚੀਜ਼ ਹੈਗੀ ਸੀ ਉਹ ਤੋਂ ਵੀ ਛੋਟੀ ਕਰਕੇ ਮਸ਼ਹੂਰੀ ਹੋਰ ਕਰ।
ਬਿਲਕੁਲ ਜੀ, ਬਿਲਕੁਲ। ਸਾਡੇ ਪਹਿਲਾਂ ਜਿਹੜੀ ਸਾਡੇ ਡਿਸਪੈਂਸਰੀ ਸੀ, 40 ਬੈੱਡਾਂ ਦਾ ਇੱਕ ਹਸਪਤਾਲ ਸੀ, ਲੇਕਿਨ ਹੁਣ mohalla clinic ਬਣਾਤਾ।
ਹਾਂ
mohalla clinic ਦਾ ਮਤਲਬ ਛੋਟੇ ਛੋਟੇ ਪਾਰਟ ਬਣਾਤੇ। ਛੋਟੇ ਪਾਰਟ ਕੀ ਕਰਨਾ, ਸਾਡੇ ਤਾਂ ਹੈਗੀ ਪਹਿਲਾਂ ਵੱਡੀ ਡਿਸਪੈਂਸਰੀ ਸੀ।
ਹੂੰ
ਸਾਡੇ ਕੋਈ ਉਹਨਾਂ ਵਧੀਆ ਡਾਕਟਰ ਸੀ, ਵਧੀਆ ਸਾਡੇ ਦਵਾਈ ਮਿਲਦੀ ਸੀ।
ਹੂੰ
ਸਾਨੂੰ mohalla clinic ਦਾ ਉਹਨਾਂ ਬੈਨੀਫਿਟ ਨਹੀਂ ਜਿੰਨਾ ਸਾਨੂੰ ਪਹਿਲਾਂ ਡਿਸਪੈਂਸਰੀ ਦਾ ਬੈਨੀਫਿਟ ਸੀ।
250 ਵਾਲਾ ਟੀਕਾ ਜੀ ਬਿਲਕੁਲ ਫ੍ਰੀ ਮਿਲਦਾ ਸੀ ਇੱਥੇ ਇਹ ਸਰਕਾਰ ਤੋਂ ਪਹਿਲਾਂ ਡਿਸਪੈਂਸਰੀ ਚੋਂ ਜੀ।
ਡਿਸਪੈਂਸਰੀ ਤੋਂ।
ਮੈਂ ਕੁਦਰਤੀ ਮੇਰੇ ਲੜਕੇ ਦੇ ਚੋਟ ਲੱਗੀ ਜੀ, ਮੈਂ ਭਵਾਨੀਗੜ੍ਹ, ਉਹਨਾਂ ਨੇ ਟੀਕੇ ਲਿਖਤੇ ਜੀ। ਚਲੋ ਅਸੀਂ ਇੱਕ ਅੱਧਾ ਲੈ ਲਿਆ ਜੀ। ਜਦੋਂ ਅਸੀਂ ਇੱਥੇ ਡਾਕਟਰ ਸਾਹਿਬ ਨੂੰ ਪਰਚੀ ਦਿਖਾਈ ਜੀ, ਉਹ ਕਹਿੰਦੇ ਜੀ ਤੁਸੀਂ ਦਵਾਈ ਤਾਂ ਨਹੀਂ ਲਈ? ਅਸੀਂ ਆਖਿਆ ਜੀ ਦੋ ਟੀਕੇ ਲਏ ਨੇ। ਕਹਿੰਦਾ ਤੁਹਾਨੂੰ ਕੀ ਲੋੜ ਸੀ ਲੈਣ ਦੀ? ਕਹਿੰਦਾ ਇਹ ਤਾਂ ਸਹੂਲਤ ਸਾਡੇ ਕੋਲ ਨੇ। ਸਾਨੂੰ 250 300 ਵਾਲਾ ਜੀ ਮਤਲਬ ਟੀਕਾ ਸਾਨੂੰ ਫ੍ਰੀ ਦਿੰਦੇ ਰਹੇ ਨੇ ਇਹ ਪਹਿਲੀ ਸਰਕਾਰਾਂ।
ਯਾਨੀ ਕਿ ਹਲਕਾ ਦੇ
ਅੱਛਾ।
ਦੂਜਾ ਨੰਬਰ ਜੀ, ਇਹ ਸਰਕਾਰ ਨੇ 2-2.5 ਸਾਲ ਹੋ ਗਏ ਜੋ ਸਾਡੇ ਸਿੰਗਲਾ ਸਾਹਿਬ ਕੰਮ ਕਰਾ ਗਏ, ਉਹੀ ਕੰਮ ਆ ਜੀ। ਮੁੜ ਕੇ ਸਾਡੇ ਇੱਟ ਨਹੀਂ ਲੱਗੀ ਜੀ ਕਿਤੇ ਵੀ।
ਹਾਂ
ਚਾਹੇ ਸਰਵਾ ਕਰ ਲਓ ਤੁਸੀਂ, ਜੋ ਮਰਜ਼ੀ ਕਰ ਲਓ, ਕੋਈ ਨਵੀਂ ਚੀਜ਼ ਨਹੀਂ।
ਆ ਪਾਰਕ ਉੱਕਣੀ ਪਿਆ।
ਆਹ ਪਾਰਕ ਸਾਡਾ ਪਿਆ ਜੀ,
ਉਵੇਂ ਦੇ ਕਰੇਟਾਂ ਚੌਂਕੜੀਆਂ।
ਇਹਦੀ ਕੋਈ ਸਾਡੇ ਤੱਕ ਅੱਜ ਤੱਕ ਗ੍ਰਾਂਟ ਨਹੀਂ ਆ ਰਹੀ।
ਹੂੰ।